ਲਓ ਜੀ, ਆਹ ਕਰੇਬ ਦਾ ਸੂਟ ਆ, ਪਹਿਲਾਂ ਵੀ ਆਪਾਂ ਇੱਕ ਵੀਡੀਓ ਦੇ ਵਿੱਚ ਤੁਹਾਨੂੰ ਦਿਖਾਇਆ ਸੀਗਾ। ਇਹ ਅਮਨ ਦਾ ਸੂਟ ਆ, ਕਾਫੀ ਪੁਰਾਣਾ ਸੂਟ ਆ ਤੇ ਬਾਕੀ ਇਹਦੇ ਲੈਸ ਲੂਸ ਆਹ ਪੁਰਾਣੀ ਲੱਗੀ ਹੋਈ ਆ। ਇਹਨੂੰ ਆਪਾਂ ਕਰਨਾ ਨਵੇਂ ਰਿਵਾਜ ਦਾ। ਇੱਕ ਵੈਸੇ ਆਪਾਂ ਪਹਿਲਾਂ ਵੀ ਵੀਡੀਓ ਪਾਈ ਸੀਗੀ, ਆਪਾਂ ਘੇਰੇ ਤੇ ਪੇਂਟ ਜਿਹਾ ਕੀਤਾ ਸੀਗਾ ਨਾ, ਹੁਣ ਆਪਾਂ ਉਹਦੇ ਦੂਜੇ ਹਿੱਸੇ ਤੇ ਕਰ ਰਹੇ ਹਾਂ। ਤੇ ਆਹ ਦੇਖੋ, ਇੱਕ ਤਾਂ ਇੱਧਰ ਕਰਿਆ ਸੀਗਾ ਨਾ, ਇਹਦਾ ਜਿਹੜਾ ਛਾਪਾ ਜਿਹਾ ਤਾਰਿਆ ਸੀ ਆਪਾਂ ਨੇ ਨਾ ਪੈਨ ਨਾਲ, ਉਹ ਆਪਾਂ ਮਟੇਤਾ ਤੇ ਕੱਲ੍ਹ ਇਹਦੇ ਆਊਟ ਲਾਈਨ ਜਿਹੀ ਦਿਖ ਰਹੀ ਸੀ ਨਾ, ਤੇ ਹੁਣ ਦੇਖੋ ਤੁਸੀਂ ਕਿੰਨਾ ਜ਼ਿਆਦਾ ਸੋਹਣਾ ਲੱਗ ਰਿਹਾ। ਇੱਧਰਲੇ ਪਾਸੇ ਆ ਗਿਆ ਨਾ, ਮਤਲਬ ਸੂਟ ਦੇ ਸੱਜੇ ਪਾਸੇ ਆ ਥੋੜ੍ਹਾ ਜਿਹਾ, ਐਂ ਲਾ ਲਓ ਵੀ ਘੇਰੇ ਤੋਂ ਇੰਨਾ ਕੁ ਉੱਚਾ ਇਹ ਇਹ ਇੰਨਾ ਕੁ ਉੱਚਾ। ਤੇ ਬਾਕੀ ਇੱਧਰਲੇ ਹਿੱਸੇ 'ਤੇ ਆਪਾਂ ਫੁੱਲ ਕੱਢੇ ਨੇ ਤੇ ਆਹ ਉੱਪਰ ਕੱਢਾਂਗੇ ਤੇ ਤੁਹਾਨੂੰ ਆਪਾਂ ਦਿਖਾਉਣੇ ਆ। ਉਦੋਂ ਬਾਅਦ ਤੁਸੀਂ ਦੱਸਿਓ ਵੀ ਸੂਟ ਵਧੀਆ ਲੱਗਦਾ ਬਣਿਆ ਨਵੇਂ ਰਿਵਾਜ ਦਾ। ਤੇ ਬਾਕੀ ਇਹਦੀ ਲੈਸ ਦਾ ਵੀ ਕਰੋਗੇ ਅਮਨ ਕੁਛ?
ਨਹੀਂ, ਲੈਸ ਤਾਂ ਹੀ ਰੱਖ ਲਾਂਗੇ।
ਨਹੀਂ ਰੱਖ ਲਓਗੇ? ਹਾਂ ਵਧੀਆ, ਵੈਸੇ ਲੈਸ ਦੇ ਤੇ ਉਹ ਆ ਇਹ ਆ ਮੋਤੀਆਂ ਵਾਲੀ ਆ, ਜਿਵੇਂ ਆਪਣਾ ਹੈਂਡ ਵਰਕ ਕਰਦੇ ਹੁੰਦੇ ਆਪਾਂ ਸਿੱਪੀਆਂ ਵਾਲੀ ਹੈ ਨਾ ਕਢਾਈ। ਆਹ ਦੇਖੋ ਲੈਸ ਵੀ ਉੱਦਾਂ ਦੀ ਆ ਨਾ, ਐਂ ਲੱਗਦਾ ਵੀ ਜਿਵੇਂ ਹੈਂਡ ਵਰਕ ਹੋਇਆ ਹੋਵੇ।
ਹਾਂ, ਉਵੇਂ।
ਹੁਣ ਆਪਾਂ ਤੁਹਾਡੇ ਲਈ ਆਪਾਂ ਪੇਂਟ ਵਾਲੀ ਵੀਡੀਓ ਵੀ ਪਾਇਆ ਕਰਾਂਗੇ। ਅਸੀਂ ਕਲਰ ਲਿਆਂਦੇ ਸੀਗੇ, ਆਹ ਆਪਣੀ ਪੁਰਾਣੀ ਡੱਬੀ ਆ, ਪਹਿਲਾਂ ਤਾਂ ਅਸੀਂ ਇੱਦਾਂ ਹੀ ਲਏ ਸੀਗੇ, ਉਹਨਾਂ ਨੂੰ ਭਾਈਆਂ ਨੂੰ ਕਹਿਤਾ ਸੀਗਾ ਦੁਕਾਨ ਵਾਲਿਆਂ ਨੂੰ, ਆਪਣਾ ਕਿਤਾਬਾਂ ਵਾਲੀ ਦੁਕਾਨ 'ਤੇ ਮਿਲਦੇ ਨੇ ਇਹ ਕਲਰ, ਅਤੇ ਉੱਥੇ ਅਸੀਂ ਕਹਿਤਾ ਸੀਗਾ ਵੀ ਅਸੀਂ ਸੂਟਾਂ 'ਤੇ ਪੇਂਟ ਕਰਨਾ। ਉਹਨਾਂ ਨੇ ਮੰਨ ਕੇ ਚਲੋ ਆਪਦੀ ਆਈਡੀ ਡੱਬੀ ਦੇ ਦਿੱਤੀ ਸੀ, ਡੱਬੀ ਦੇ ਵਿੱਚ ਜਿਹੜੇ ਜਿਹੜੇ ਆ ਗਏ ਬਸ ਉਹ ਆ ਗਏ, ਜਿਵੇਂ ਆਹ ਕਲਰ ਨੇ। ਅਤੇ ਇਸ ਵਾਰ ਅਸੀਂ ਕੀ ਕੀਤਾ, ਅਤੇ ਉਹਨਾਂ ਨੇ ਅਲੱਗ ਅਲੱਗ ਡੱਬੀਆਂ ਸਾਨੂੰ ਉੱਥੇ ਮੂਹਰੇ ਰੱਖਤੀਆਂ ਸੀ, ਅਸੀਂ ਆਖਿਆ ਵੀ ਅਸੀਂ ਚੂਜ਼ ਕਰਕੇ ਲੈ ਕੇ ਜਾਣੇ ਨੇ। ਅਤੇ ਆਹ ਦੇਖੋ ਅਸੀਂ ਕਿੰਨੇ ਸੋਹਣੇ ਲਾਈਟ ਲਾਈਟ ਕਲਰ ਲਿਆਂਦੇ ਨੇ, ਜਿਵੇਂ ਆਹ ਰੈੱਡ ਜਿਹਾ ਆ ਗਿਆ, ਆਹ ਆਪਣਾ ਬਿਲਕੁਲ ਲਾਈਟ ਪਿੰਕ ਆ ਗਿਆ ਹੈ ਨਾ, ਆਹ ਕਿਹੜਾ ਆ ਗਿਆ ਹੁਣ ਗਾਜਰੀ,
ਹੂੰ, ਗਾਜਰੀ ਪਿੰਕ।
ਆਹ ਲਾਈਟ ਗ੍ਰੀਨ ਜਾਂ ਪਿਸਤਾ, ਅਤੇ ਆਹ ਯੈਲੋ ਜਿਹੇ ਤੇ ਹੈ ਨਾ, ਆਹ ਸਕਾਈ ਬਲੂ ਆ ਗਿਆ, ਆਹ ਗ੍ਰੀਨ ਆ ਗਿਆ, ਲਾਈਟ ਪਿੰਕ ਆ ਗਿਆ, ਯੈਲੋ ਆ ਗਿਆ, ਉੱਤੇ ਬਰਾਊਨ ਆ ਗਿਆ। ਅਤੇ ਮਤਲਬ ਚੂਜ਼ ਜਿਹੇ ਕਰਕੇ ਲਿਆਂਦੇ ਨੇ ਰੰਗ। ਅਤੇ ਬਾਕੀ ਤੁਸੀਂ ਆਹ ਵੀ ਦੱਸਿਓ ਨਾ ਵੀ ਜਿਹੜਾ ਆਪਣਾ ਪੇਂਟ ਵਾਲਾ ਵਰਕ ਹੋਇਆ ਵੀ ਕਿੱਦਾਂ ਦਾ ਹੋਇਆ। ਇਹ ਮੰਨ ਕੇ ਚਲੋ ਯੈਲੋ ਕਲਰ ਨਹੀਂ ਹੈਗਾ, ਇਹ ਕਿਹੜਾ ਜਿਹਾ ਬਣਾਇਆ ਸੀ ਅਮਨ?
ਮਸਟਰਡ।
ਹਾਂ, ਇਹ ਮਸਟਰਡ ਜਿਹਾ ਕਲਰ ਬਣਾਇਆ, ਕਿਉਂਕਿ ਇਹ ਸੂਟ ਦੀ ਇਹ ਸੂਟ ਦੀ ਨਹੀਂ ਹੈਗੀ ਚੁੰਨੀ, ਉਹ ਇਸੇ ਦੀ ਹੈ।
ਇਸੇ ਦੀ ਹੈ।
ਇਹ ਸੂਟ ਦੀ ਜਿਹੜੀ ਚੁੰਨੀ ਆ ਨਾ, ਉਹ ਮਸਟਰਡ ਜਿਹੇ ਕਲਰ ਦੀ ਆ। ਆਪਣੇ ਜਿਹੜੀ ਕੱਲ੍ਹ ਵੀਡੀਓ ਪਾਈ ਸੀ ਹੈ ਨਾ, ਆਪਾਂ ਦੋ ਰੰਗਾਂ ਦਾ ਮਿਕਸਰ ਜਿਹਾ ਕਰਕੇ ਰੰਗ ਬਣਾਇਆ ਸੀਗਾ, ਯੈਲੋ ਪਾਇਆ ਸੀਗਾ, ਇੱਕ ਹੋਰ ਕਿਹੜਾ ਪਾਇਆ ਸੀ ਅਮਨ?
ਇੱਕ ਜਿਹੜਾ ਡੰਡੀਆਂ ਵਾਲਾ ਬਰਾਊਨ ਕਲਰ ਹੁੰਦਾ।
ਹਾਂ, ਬਰਾਊਨ ਜਿਹਾ ਕਲਰ ਪਾ ਕੇ ਹੈ ਨਾ ਆਪਾਂ ਉਹ ਚੁੰਨੀ ਦੇ ਨਾਲ ਦਾ ਮਿਲਦਾ ਜੁਲਦਾ ਬਣਾਇਆ ਸੀਗਾ।
ਤੇ ਦੇਖੋ ਨਾ ਬਣਦੇ ਇਹ ਫੁੱਲ ਨਹੀਂ ਓਨੇ ਵਧੀਆ ਜਿਹੇ ਲੱਗਦੇ ਹੁੰਦੇ ਨਾ, ਜਦੋਂ ਆਹ ਦੇਖੋ ਸ਼ੇਡ ਸ਼ੂਡ ਜਿਹੀ ਵਿੱਚ ਪੈ ਜਾਂਦੀ ਆ, ਫਿਰ ਐਂ ਲਾ ਲਾ ਲਓ ਵੀ ਸਿਰੇ ਹੀ ਲੱਗ ਜਾਂਦਾ। ਅਤੇ ਆਹ ਜਿਹਦੀ ਐਗਜੈਂਪਲ ਆਹ ਫੁੱਲ ਨੇ ਦੇਖੋ, ਮੈਨੂੰ ਤਾਂ ਬਹੁਤ ਸੋਹਣੇ ਲੱਗੀ ਜਾ ਰਹੇ ਨੇ ਇਹ। ਅਤੇ ਜਿਹੜੇ ਆ ਵਿੱਚ ਇਹਦੇ ਸ਼ੇਡ ਜਿਹੀ ਪਾਈ ਹੋਈ ਆ ਨਾ ਬਰਾਊਨ ਕਲਰ ਦੀ, ਆਹ ਦੇਖੋ ਇੱਦਾਂ ਹੀ ਲੱਗਦਾ ਨਾ ਜਿਵੇਂ ਓਰੀਜਨਲ ਫੁੱਲ ਜਿਹੇ ਹੁੰਦੇ ਨੇ, ਆਪਣੇ ਜਿਹੜੇ ਅਸ ਅਸਲੀ ਫੁੱਲ ਹੁੰਦੇ ਨੇ ਉਹਨਾਂ ਵਿੱਚ ਇੱਦਾਂ ਦੇ ਹੁੰਦੇ ਨੇ ਨਾ ਆਹ ਦਾਣੇ ਜਿਹੇ। ਅਤੇ ਦੇਖੋ ਕਿੰਨੇ ਸੋਹਣੇ ਬਣੇ ਨੇ ਨਾ।
ਪਹਿਲਾਂ ਅਸੀਂ ਸਲਾਹ ਕਰੀ ਸੀ ਵੀ ਅਸੀਂ ਹੋਰ ਕਲਰ ਪਾਵਾਂਗੇ।
ਹਾਂ, ਤੁਸੀਂ ਇਹ ਦੇਖ ਲਓ ਵੀ ਆਹ ਜਿਹੜੇ ਵਿੱਚ ਸ਼ੇਡ ਜਿਹੀ ਬਣਾਏ ਨੇ ਇਹਨਾਂ ਵਾਲੀ ਫੁੱਲਾਂ ਦੇ ਵਿੱਚ ਐ ਪੂਰੀ ਵਧੀਆ ਜਾਨ ਪੈਗੀ। ਅਤੇ ਪਹਿਲਾਂ ਜਿਵੇਂ ਅਮਨ ਦੱਸ ਰਹੇ ਨੇ, ਪਹਿਲਾਂ ਅਸੀਂ ਇੱਧਰ ਸਲਾਹ ਬਣਾਈ ਸੀਗੀ ਵੀ ਇੱਧਰ ਮਜੰਟਾ ਕਲਰ ਕਰਾਂਗੇ, ਮਜੰਟਾ ਕਲਰ ਦੇ ਇੱਦਾਂ ਦੀ ਫੁੱਲ ਬਣਾ ਕੇ ਹੈ ਨਾ, ਜਿਹੜੀ ਆ ਸ਼ੇਡ ਆ ਵੀ ਉਹਦੇ 'ਚ ਵਾਈਟ ਕਲਰ ਦੀ ਦੇ ਦਾਂਗੇ ਨਾ, ਤਾਂ ਸੂਟ ਦੇ ਨਾਲ ਮੈਚ ਹੋ ਜੂ। ਅਤੇ ਬਾਕੀ ਮਜੰਟਾ ਕਲਰ ਅਸੀਂ ਤਾਂ ਸੋਚ ਰਹੇ ਸੀ, ਅਮਨ ਕਹਿੰਦੀ ਕਿ ਵੀ ਇਹਦੇ ਨਾਲ ਮਜੰਟਾ ਚੁੰਨੀ ਵੀ ਲੈਤੀ ਜਾਊਗੀ। ਫਿਰ ਕਿਤੇ ਜਾ ਕੇ ਅਸੀਂ ਸੋਚਦੇ ਕਰਦੇ ਸਲਾਹ ਬਣਾਈ ਵੀ ਚਲੋ ਇਹਦੇ ਨਾਲ ਦੀ ਕਰ ਦਿੰਦੇ ਹਾਂ।
ਸਲਾਹਾਂ ਅਸੀਂ ਬਹੁਤ ਕਰਦੇ ਹਾਂ।
ਹਾਂ, ਹੁਣ ਇੱਧਰ ਜਿਹੜੀ ਸ਼ੇਡ ਦਿੱਤੀ ਆ ਥੋੜ੍ਹੀ ਡੱਲ ਜਿਹੀ ਨਹੀਂ ਹੋ ਗਈ ਆਹ ਫੁੱਲ ਦੇ ਵਿੱਚ, ਕਿਉਂ ਹੀ ਲੱਗਦਾ ਮੈਨੂੰ?
ਕਿਹੜੀ? ਆ ਵੈਸੇ ਹੀ ਲੱਗਦੀ ਆ।
ਵੈਸੇ ਹਜੇ ਤੁਹਾਨੂੰ ਇਹਦੇ ਉੱਤੇ ਨਾ ਆਊਟਲਾਈਨ ਦਿਖ ਰਹੀ ਹੋਊਗੀ, ਜਿਹੜੀ ਇਹ ਆਪਣਾ ਆਊਟਲਾਈਨ ਆ ਨਾ ਪੈਨ ਵਾਲੀ, ਇਹ ਜਦੋਂ ਸੁੱਕ ਗਏ ਫੁੱਲ ਆਪਾਂ ਇਹਦੇ ਬੈਕ ਸਾਈਡ ਦੀ ਪ੍ਰੈਸ ਫੇਰ ਦਾਂਗੇ। ਇਹ ਜਿਹੜੇ ਪੈਨ ਦਾ ਨਾ ਡਰਾ ਕੀਤਾ ਹੋਇਆ ਇੱਦਾਂ ਹੀ ਸਾਫ਼ ਹੋ ਜਾਂਦਾ, ਇਹ ਪ੍ਰੈਸ ਦੇ ਨਾਲ ਬਿਲਕੁਲ ਸਾਫ਼ ਹੋ ਜਾਂਦਾ ਇਹ। ਹੁਣ ਮੈਨੂੰ ਨਾਂ ਨਹੀਂ ਯਾਦ ਆ ਰਿਹਾ ਇਹਨੂੰ ਪੈਨ ਨੂੰ ਕੀ ਕਹਿੰਦੇ ਨੇ,
ਰੇਜਰ ਪੈਨ ਹੋਊਗਾ।
ਹਾਂ ਪਤਾ ਨਹੀਂ ਰੇਜਰ ਪੈਨ ਹੁੰਦਾ। ਮੈਂ ਕਿਤਾਬਾਂ ਵਾਲੀ ਦੁਕਾਨ 'ਤੇ ਉਹਨਾਂ ਨਾਲ ਗੱਲ ਕਰੀ ਸੀ, ਫਿਰ ਉਹਨਾਂ ਨੇ ਮੈਨੂੰ ਮੰਗਵਾ ਕੇ ਦਿੱਤਾ ਸੀਗਾ। ਮੰਨ ਕੇ ਚਲੋ ਆਹ ਸੂਟ ਆ, ਸੂਟ ਦੇ ਉੱਤੇ ਜਿਵੇਂ ਵੀ ਆਪਾਂ ਉਹ ਪੈਨ ਦੀ ਲਾਈਨ ਮਾਰ ਲਈਏ ਹੈ ਨਾ, ਉਦੋਂ ਬਾਅਦ ਉੱਤੇ ਪ੍ਰੈਸ ਗਰਮ ਰੱਖੋ, ਐਂ ਲਾ ਲਓ ਵੀ ਪ੍ਰੈਸ ਜਦੋਂ ਆਪਾਂ ਚੱਕਾਂਗੇ ਹੈ ਨਾ, ਉਦੋਂ ਬਾਅਦ ਨੀਚੇ ਮਹਿਸੂਸ ਤੱਕ ਨਹੀਂ ਹੁੰਦਾ ਵੀ ਆਪਾਂ ਨੇ ਉਰੇ ਲਾਈਨ ਮਾਰੀ ਸੀਗੀ। ਆਹ ਜੋ ਤੁਹਾਨੂੰ ਆਊਟਲਾਈਨ ਦਿਖ ਰਹੀ ਹੈ ਨੀਲੇ ਪੈਨ ਦੀ ਹੈ ਨਾ, ਅਤੇ ਜਦੋਂ ਫੁੱਲ ਸੁੱਕ ਗਏ, ਰੰਗ ਸੁੱਕ ਗਿਆ ਨਾ, ਇਹਦੇ ਬੈਕ ਸਾਈਡ ਦੀ ਆਪਾਂ ਪ੍ਰੈਸ ਮਾਰਾਂਗੇ। ਵੈਸੇ ਉੱਤੋਂ ਦੀ ਤਾਂ ਨਹੀਂ ਮਾਰਦੇ ਅਸੀਂ, ਕਈ ਵਾਰ ਫੇਰ ਵੀ ਕਿਤੇ ਨਾ ਕਿਤੇ ਹੈ ਨਾ ਰੰਗ ਗਿੱਲ
ਨਹੀਂ, ਉੱਪਰ ਦੀ ਪੇਂਟ ਨਹੀਂ, ਪੇਂਟ ਦੇ ਉੱਪਰ ਪ੍ਰੈਸ ਨਹੀਂ ਹੁੰਦੀ ਹੁੰਦੀ।
ਹੁੰਦੀ ਨਹੀਂ ਹੁੰਦੀ।
ਨਾ।
ਹਾਂ, ਜ਼ਿਆਦਾਤਰ ਤਾਂ ਇਹ ਪੈਨ ਆ ਜਿਹੜਾ, ਜ਼ਿਆਦਾਤਰ ਤਾਂ ਜਿਹੜਾ ਇਹ ਪੈਨ ਹੁੰਦਾ ਨਾ, ਇਹਦੇ ਆਪਾਂ ਉੱਤੋਂ ਦੀ ਮਾਰਦੇ ਹੁੰਦੇ ਆ।
ਜਾਂ ਫਿਰ ਕੱਪੜਾ ਧਰਨਾ ਲੱਗੂ।
ਇਹ ਹੁਣ ਪੇਂਟ ਆ, ਪੇਂਟ ਦੇ ਉੱਤੋਂ ਦੀ ਐਂ ਲਾ ਲਓ ਵੀ ਅਮਨ ਕਹਿੰਦੇ ਕਲਰ ਆਹ ਕਲਰ ਨਹੀਂ, ਪ੍ਰੈਸ ਹੁੰਦੀ ਨਹੀਂ, ਜਾਂ ਤਾਂ ਜਦੋਂ ਸੁੱਕ ਗਏ ਇਹਦੇ ਉੱਤੋਂ ਦੀ ਕੱਪੜਾ ਰੱਖ ਕੇ ਕਰ ਲਾਂਗੇ। ਪਰ ਜਿਹੜਾ ਹੁਣ ਆਹ ਫੁੱਲ ਸੀਗੇ, ਇਹਨਾਂ ਦੇ ਆਲੇ ਦੁਆਲੇ ਆਊਟਲਾਈਨ ਸੀ, ਇਹਨਾਂ ਦਾ ਆਪਾਂ ਕੀ ਕਰਿਆ ਸੀ, ਇਹਨਾਂ ਨੂੰ ਇੱਦਾਂ ਮਤਲਬ ਪੁੱਠਾ ਕਰਕੇ ਹੈ ਨਾ, ਉਦੋਂ ਬਾਅਦ ਪੁੱਠੇ 'ਤੇ ਤਾਂ ਨਹੀਂ ਕੱਪੜਾ ਧਰਿਆ ਸੀਗਾ, ਪੁੱਠਾ ਕਰਕੇ ਹੈ ਨਾ ਉਹਦੇ ਉੱਤੇ ਪ੍ਰੈਸ ਮਾਰਤੀ ਸੀ।
ਨਾ।
ਆਹ ਤੁਸੀਂ ਦੇਖੋ, ਦੇਖ ਸਕਦੇ ਹੋ ਨਾ, ਇਹਦੇ ਆਲੇ ਦੁਆਲੇ ਬਿਲਕੁਲ ਵੀ ਆਊਟਲਾਈਨ ਨਹੀਂ ਹੈਗੀ, ਕਿਉਂਕਿ ਜਿਹੜਾ ਪੈਨ ਹੁੰਦਾ ਨਾ, ਜਦੋਂ ਪ੍ਰੈਸ ਚੱਲਦੀ ਉੱਤੋਂ ਦੀ, ਉਦੋਂ ਬਾਅਦ ਬਿਲਕੁਲ ਇਨਵਿਜ਼ੀਬਲ ਹੋ ਜਾਂਦਾ, ਉਹ ਬਿਲਕੁਲ ਨਹੀਂ ਦਿੰਦਾ। ਤੇ ਦੇਖੋ ਅਮਨ ਨੇ ਉੱਪਰਲੇ ਫੁੱਲ ਬਣਾਤੇ। ਵੈਸੇ ਹਜੇ ਥੋੜ੍ਹੇ ਜਿਹੇ ਨਾ ਵਿੱਚ ਜਿਹੜੀ ਆਊਟਲਾਈਨ ਆ ਉਹਦੇ ਕਰਕੇ ਥੋੜ੍ਹੇ ਜਿਹੇ ਆਊਟ ਜਿਹੇ ਲੱਗ ਰਹੇ ਹੋਣਗੇ। ਜਦੋਂ ਇਹਦੇ 'ਚ ਸ਼ੇਡ ਵਗੈਰਾ ਬਣ ਗਈ ਅਤੇ ਆਹ ਪੈਨ ਦੇ ਆ ਜਿਹੜਾ ਉਹ ਲੀਕਿਆ ਹੋਇਆ ਆਪਾਂ ਨੇ ਸਾਫ਼ ਕਰਤਾ, ਫਿਰ ਬਹੁਤ ਸੋਹਣਾ ਹੋ ਜਾਊਗਾ।
ਲਓ ਜੀ, ਉੱਪਰਲੇ ਫੁੱਲ ਬਣ ਚੁੱਕੇ ਨੇ ਤੇ ਇਹਨਾਂ ਦੇ ਵਿੱਚ ਸ਼ੇਡਸ ਵੀ ਦੇ ਦਿੱਤੀ ਆਪਾਂ ਨੇ। ਤੇ ਇਹ ਤੋਂ ਬਾਅਦ ਆਪਾਂ ਇਹਨਾਂ ਦੇ ਸੁੱਕਣ ਤੇ ਹੈ ਨਾ, ਇਹਦੇ ਬੈਕ ਸਾਈਡ ਤੇ ਆਪਾਂ ਪ੍ਰੈਸ ਮਾਰਾਂਗੇ ਤੇ ਤੁਸੀਂ ਦੇਖਿਓ ਵੀ ਆਹ ਨੀਲੇ ਪੈਨ ਵਾਲੀ ਆਊਟਲਾਈਨ ਕਿੱਦਾਂ ਗਾਇਬ ਹੋ ਜੂਗੀ। ਲਓ ਜੀ, ਹੁਣ ਆਪਾਂ ਪ੍ਰੈਸ ਮਾਰਾਂਗੇ, ਜੋ ਤੁਹਾਨੂੰ ਆਹ ਲਾਈਨਿੰਗ ਦਿਖ ਰਹੀ ਆਲੇ ਦੁਆਲੇ ਬਲੂ ਕਲਰ ਦੀ, ਤੇ ਤੁਸੀਂ ਦੇਖਿਓ ਨਾ ਬਿਲਕੁਲ ਗਾਇਬ ਹੋ ਜੂਗੀ ਇਹ।
ਬੈਕ ਸਾਈਡ
ਇਹਦੇ ਬੈਕ ਸਾਈਡ ਦੀ ਆਪਾਂ ਪ੍ਰੈਸ ਮਾਰਾਂਗੇ। ਹੋ ਗਿਆ ਹੋਊਗਾ। ਹਾਂ, ਇਹਦੇ ਉੱਤੋਂ ਦੀ ਮਾਰ ਲਾ ਨਾ। ਤੇ ਤੁਸੀਂ ਦੇਖਿਓ ਵੀ ਬਿਲਕੁਲ ਗਾਇਬ ਹੋ ਗਈ ਹੋਣੀ। ਨਾਲੇ ਫੁੱਲਾਂ ਫੁੱਲ ਵੀ ਬਹੁਤ ਸੋਹਣੇ ਲੱਗਣਗੇ ਬਿਨਾਂ ਲਾਈਨਿੰਗ ਤੋਂ, ਇੱਦਾਂ ਹੀ ਲੱਗਣਗੇ ਨਾ ਵੀ ਸੂਟ ਦੇ ਉੱਤੇ ਜਿਵੇਂ ਬਣੇ ਬਣਾਈ ਆਏ ਸੀਗੇ। ਲਓ ਜੀ, ਆਪਾਂ ਦੇਖਦੇ ਹਾਂ। ਤੇ ਆਹ ਦੇਖੋ ਜੀ, ਬਿਲਕੁਲ ਜਿਹੜੀ ਉਹ ਲਾਈਨਿੰਗ ਸੀ ਨਾ ਬਿਲਕੁਲ ਇਨਵਿਜ਼ੀਬਲ ਹੋ ਗਈ, ਮਤਲਬ ਮਿਟ ਚੁੱਕੀ ਆ। ਤੇ ਦੇਖੋ ਫੁੱਲਾਂ ਦੇ ਵਿੱਚ ਕਿੰਨੀ ਵਧੀਆ ਸ਼ਾਈਨਿੰਗ ਆ ਗਈ। ਤੇ ਦੱਸੋ ਤੁਸੀਂ ਨਾ ਵੀ ਸੂਟ ਕਿੱਦਾਂ ਦਾ ਬਣ ਕੇ ਤਿਆਰ ਹੋਇਆ ਇਹ। ਉਹ ਦੂਜਾ ਦਿਖਾਇਆ ਵਾ ਹੁਣ
ਵਿੱਚ ਫਰੇਮ ਕਿੱਥੇ ਫਿਰਦਾ ਇਹਦੇ?
ਫਰੇਮ ਵਿੱਚ ਫਿਰਦਾ ਭੱਜਿਆ, ਥੱਲੋਂ ਵੀ ਖਿੱਚ ਲਾ ਕੇ ਰਾਜਾ ਸੈੱਟ ਜਿਹਾ ਕਰਕੇ ਰੱਖ ਦੇ। ਲਓ ਜੀ, ਦੋਨੇ ਹਿੱਸਿਆਂ ਦੇ ਉੱਤੇ ਨਾ ਪੇਂਟ ਨਾਲ ਫੁੱਲ ਬਣਾ ਚੁੱਕੇ ਬਣ ਗਏ ਨੇ ਸੱਚ। ਤੇ ਇੱਧਰ ਆਪਾਂ ਚਾਰ ਫੁੱਲ ਬਣਾਏ ਨੇ ਤੇ ਇੱਧਰ ਆਪਾਂ ਛੇ ਬਣਾਤੇ, ਮਤਲਬ ਅੱਡ ਜਿਹਾ ਡਿਜ਼ਾਈਨ ਬਣਾਇਆ। ਤੇ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਸੂਟ ਵਧੀਆ ਨਵੀਂ ਜਿਹੀ ਲੁੱਕ ਬਣ ਗਈ ਇਹਦੀ। ਤੇ ਉਹ ਸੂਟ ਇਹ ਪੁਰਾਣਾ ਆਪਣਾ ਚਾਰ ਪੰਜ ਸਾਲ ਜਾਂ ਪੰਜ ਛੇ ਸਾਲ ਪੁਰਾਣਾ ਹੈਗਾ, ਕਰੇਬ ਦਾ, ਕਰੇਬ ਦਾ ਨਾ ਵਾਈਟ ਕਲਰ ਦਾ ਸੂਟ ਆ।
ਹੂੰ।
ਤੇ ਆਹ ਇਹਦਾ ਗਲਾ ਆ ਗਿਆ ਤੇ ਪਿਓਰ ਕਰੇਬ ਆ।
ਪਿਓਰ ਕਰੇਪ।
ਤੇ ਜ਼ਰੂਰ ਦੱਸਿਓ ਵੀ ਜੋ ਆਪਾਂ ਨੇ ਪੇਂਟ ਨਾਲ ਇਹ ਸੋਹਣੇ ਸੋਹਣੇ ਹੈ ਨਾ ਫੁੱਲ ਬਣਾਏ ਨੇ ਵਿੱਚ ਸ਼ੇਡ ਵਾਲੇ, ਤੁਹਾਨੂੰ ਕਿੱਦਾਂ ਦੇ ਲੱਗੇ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਅਮਨ ਦਾ ਪੇਂਟ ਵਰਕ ਤੁਹਾਨੂੰ ਕਿੱਦਾਂ ਦਾ ਲੱਗਿਆ ਇਹ ਵੀ ਦੱਸਿਓ। ਜਿਵੇਂ ਪਹਿਲਾਂ ਕਢਾਈ ਤਾਂ ਤੁਸੀਂ ਦੇਖੀ ਹੋਈ ਹੈ ਨਾ, ਕਢਾਈ ਤੁਸੀਂ ਪਸੰਦ ਕੀਤੀ ਆ, ਤੇ ਇਹ ਵੀ ਦੱਸਿਓ ਵੀ ਅਮਨ ਦਾ ਜੋ ਪੇਂਟ ਵਾਲਾ ਵਰਕ ਆ ਤੇ ਫੁੱਲ ਬਣਾਏ ਨੇ ਇਹ ਕਿੱਦਾਂ ਦੇ ਲੱਗੇ, ਜ਼ਰੂਰ ਕਮੈਂਟ ਕਰਕੇ ਦੱਸਿਓ। ਚਲੋ ਜੀ, ਅਗਲੀ ਵੀਡੀਓ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ। ਕੋਈ ਗਲਤੀ ਹੋਵੇ ਤਾਂ ਮੈਨੂੰ ਮਾਫ ਕਰ ਦਿਓ। ਤੇ ਜਿਹੜੇ ਭੈਣ ਭਰਾ ਆਪਣੇ ਨਾਲ ਨਵੇਂ ਜੁੜਦੇ ਨੇ ਉਹ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਕਰਿਓ ਤੇ ਬੈਲ ਆਈਕਨ ਵੀ ਦੱਬਿਓ। ਤੇ ਚਲੋ ਜੀ, ਮਿਲਦੇ ਹਾਂ ਅਗਲੀ ਵੀਡੀਓ ਤੇ। ਹੱਸਦੇ ਰਹੋ, ਵੱਸਦੇ ਰਹੋ, ਖੁਸ਼ ਰਹੋ। ਸਤਿ ਸ੍ਰੀ ਅਕਾਲ ਜੀ।